ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ ਜੀ, ਜਿਹੜੀ ਜਾਣਕਾਰੀ ਤੁਹਾਡੇ ਹੀ ਘਰ ਦੀ ਪੁਰਾਣੀ ਕੰਘੀ ਦੇ ਨਾਲ ਸੰਬੰਧਿਤ ਹੈ। ਜੇਕਰ ਤੁਸੀਂ ਘਰ ਦੀ ਪੁਰਾਣੀ ਕੰਘੀ ਨੂੰ ਘਰ ਵਿੱਚ ਹੀ ਇਸੇ ਜਗ੍ਹਾ ਤੇ ਰੱਖ ਦਿੰਦੇ ਹੋ ਤਾਂ ਕਹਿ ਲਓ ਕਿ ਤੁਹਾਡਾ ਘਰ ਪੂਰਾ ਹੀ ਪੈਸਿਆਂ ਨਾਲ ਭਰ ਜਾਵੇਗਾ। ਦੋਸਤੋ, ਇਹ ਵਾਸਤੂ ਟਿਪਸ ਤੋਂ ਲਈ ਹੋਈ ਜਾਣਕਾਰੀ ਹੈ ਜੀ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ ਤੇ ਸਾਰੇ ਹੀ ਹੋ ਜਾਓ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਟੈਨਸ਼ਨਾਂ, ਸਾਰੀਆਂ ਮੁਸ਼ਕਲਾਂ ਜਿਹੜੀਆਂ ਹਨ ਉਹ ਅੰਤ ਤੱਕ ਖਤਮ ਹੋ ਜਾਣਗੀਆਂ। ਅੱਜ ਦੀ ਵੀਡੀਓ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਉਹ ਤੁਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਕੰਘੀ ਦੇ ਨਾਲ ਕਰ ਸਕਦੇ ਹੋ। ਜੇਕਰ ਅਸੀਂ ਇਹ ਉਪਾਅ ਕਰ ਲੈਂਦੇ ਹਾਂ, ਸਾਡੀ ਜ਼ਿੰਦਗੀ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਚੱਲ ਰਹੀਆਂ ਹਨ ਜਾਂ ਫਿਰ ਪ੍ਰੋਬਲਮਸ ਜਿਹੜੀਆਂ ਵੀ ਕੋਈ ਆਉਣ ਵਾਲੀਆਂ ਹਨ, ਉਹ ਤੁਰੰਤ ਹੀ ਸਾਡੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਣਗੀਆਂ। ਇਸੇ ਤਰ੍ਹਾਂ ਹੀ ਜੇਕਰ ਅਸੀਂ ਗੱਲ ਕਰੀਏ ਕਿ ਜੋ ਵੀ ਟੂਣੇ ਟੋਟਕੇ ਹੁੰਦੇ ਹਨ ਅੱਜ ਦੇ ਸਮੇਂ ਦੇ ਵਿੱਚ, ਤੇ ਉਹ ਤੁਹਾਡੇ ਵਾਲਾਂ ਤੋਂ ਹੀ ਕੀਤੇ ਜਾਂਦੇ ਹਨ। ਵਾਲਾਂ ਤੋਂ ਹੀ ਇਹ ਸਭ ਕੁਝ ਕਰਦੇ ਹਨ ਲੋਕ ਜੋ ਵੀ ਇਸ ਤਰ੍ਹਾਂ ਦਾ ਕੰਮ ਕਰਦੇ ਹਨ। ਤੇ ਜਿਹੜੀ ਅਸੀਂ ਘਰ ਦੇ ਵਿੱਚ ਕੰਘੀ ਯੂਜ਼ ਕਰਦੇ ਹਾਂ, ਉਸ ਦੇ ਵਿੱਚ ਕੀ ਹੁੰਦਾ ਹੈ ਕਿ ਸਾਡੇ ਕੁਝ ਕੁ ਵਾਲ ਰਹਿ ਜਾਂਦੇ ਹਨ, ਕਿਉਂਕਿ ਉਹ ਪੁਰਾਣੀ ਕੰਘੀ ਹੁੰਦੀ ਹੈ ਤੇ ਅਸੀਂ ਸਿਰਫ ਲੰਮੇ ਸਮੇਂ ਤੋਂ ਯੂਜ਼ ਕਰਦੇ ਹੁੰਦੇ ਹਾਂ। ਤੇ ਜਿਵੇਂ ਹੀ ਉਹ ਕੰਘੀ ਪੁਰਾਣੀ ਹੋ ਜਾਂਦੀ ਹੈ ਜਾਂ ਫਿਰ ਸਾਡਾ ਕੋਈ ਵੀ ਵਾਲ ਉਸ ਵਿੱਚ ਰਹਿ ਜਾਂਦਾ ਹੈ, ਤੇ ਉਸ ਕੰਘੀ ਦੇ ਵਿੱਚ ਜਿਹੜੀ ਸਾਡੀ ਐਨਰਜੀ ਹੁੰਦੀ ਹੈ ਉਹ ਫਲੋ ਕਰ ਰਹੀ ਹੁੰਦੀ ਹੈ। ਸਾਡਾ ਜਿਹੜਾ ਅੰਸ਼ ਹੁੰਦਾ ਹੈ ਉਹੀ ਫਲੋ ਕਰਦਾ ਹੈ। ਇਸੇ ਤਰ੍ਹਾਂ ਹੀ ਜੇਕਰ ਹੁਣ ਗੱਲ ਕਰੀਏ ਜੀ ਕਿ ਉਸ ਪੁਰਾਣੀ ਕੰਘੀ ਦੇ ਨਾਲ ਜੇਕਰ ਕੋਈ ਟੂਣਾ ਟੋਟਕਾ ਕਰਦਾ ਹੈ, ਤੁਹਾਡਾ ਕੋਈ ਬੁਰਾ ਸੋਚਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਬੁਰਾ ਕਰਨ ਦੇ ਲਈ ਕੋਈ ਵੀ ਟੂਣਾ ਕਰਦਾ ਹੈ, ਉਸ ਦਾ ਜਿਹੜਾ ਵੀ ਮਾੜਾ ਪ੍ਰਭਾਵ ਹੁੰਦਾ ਹੈ ਉਹ ਤੁਹਾਡੇ ਸਰੀਰ ਤੇ ਜ਼ਰੂਰ ਇਫੈਕਟ ਕਰੇਗਾ। ਉਹ ਤੁਹਾਡੇ ਤੇ ਬੜੇ ਹੀ ਜਲਦੀ ਅਸਰ ਕਰਦਾ ਹੈ। ਇਸ ਕਰਕੇ ਤੁਸੀਂ ਹਮੇਸ਼ਾ ਹੀ ਇਸ ਗੱਲ ਨੂੰ ਯਾਦ ਰੱਖਿਆ ਕਰੋ ਕਿ ਤੁਹਾਡੀ ਜਿਹੜੀ ਵੀ ਪੁਰਾਣੀ ਕੰਘੀ ਹੈ, ਉਸ ਕੰਘੀ ਨੂੰ ਦੂਸਰੇ ਨੂੰ ਯੂਜ਼ ਕਰਨ ਲਈ ਕਦੇ ਨਾ ਦਿਆ ਕਰੋ। ਤੁਸੀਂ ਆਪਣੀ ਕੰਘੀ ਨੂੰ ਆਪਣੇ ਤੱਕ ਹੀ ਸੀਮਤ ਰੱਖਣਾ ਹੈ, ਭਾਵ ਕਿ ਆਪੋ ਆਪਣੀ ਹੀ ਕੰਘੀ ਹਰ ਇੱਕ ਘਰ ਦੇ ਜੀਅ ਨੂੰ ਵਰਤਣੀ ਚਾਹੀਦੀ ਹੈ, ਕਿਸੇ ਨੂੰ ਵੀ ਯੂਜ਼ ਕਰਨ ਲਈ ਨਹੀਂ ਦੇਣੀ ਚਾਹੀਦੀ।
ਇਸੇ ਤਰ੍ਹਾਂ ਹੀ ਜੇਕਰ ਤੁਹਾਡੇ ਘਰ ਦਾ ਮੈਂਬਰ ਕੋਈ ਤੁਹਾਡੀ ਕੰਘੀ ਮੰਗ ਰਿਹਾ ਹੈ ਯੂਜ਼ ਕਰਨ ਦੇ ਲਈ, ਵਾਲ ਸੈੱਟ ਸਵਾਰਨ ਕਰਨ ਦੇ ਲਈ, ਤੁਸੀਂ ਉਸ ਨੂੰ ਆਪਣੀ ਕੰਘੀ ਦੇ ਸਕਦੇ ਹੋ। ਪਰ ਜੇ ਤੁਹਾਡੇ ਘਰ ਦੇ ਮੈਂਬਰ ਤੋਂ ਇਲਾਵਾ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਆਂਢੀ ਗੁਆਂਢੀ ਤੁਹਾਡੇ ਕੋਲੋਂ ਕੰਘੀ ਮੰਗ ਰਿਹਾ ਹੈ ਤਾਂ ਤੁਸੀਂ ਉਸ ਨੂੰ ਕੰਘੀ ਯੂਜ਼ ਕਰਨ ਦੇ ਲਈ ਬਿਲਕੁਲ ਵੀ ਨਹੀਂ ਦੇਣੀ। ਇਸ ਦੇ ਨਾਲ ਨਾਲ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਜਦੋਂ ਵੀ ਤੁਸੀਂ ਰਾਤ ਦੇ ਸਮੇਂ ਸੌਂਦੇ ਹੋ ਨਾ, ਤੇ ਰਾਤ ਦੇ ਸਮੇਂ ਸੌਣ ਦੇ ਵੇਲੇ ਆਪਣੇ ਵਾਲ ਹਮੇਸ਼ਾ ਦੇ ਲਈ ਤੁਸੀਂ ਬੰਨ੍ਹ ਕੇ ਹੀ ਸੌਂਇਆ ਕਰੋ। ਤੇ ਕਈ ਲੋਕਾਂ ਦੀ ਇਹ ਆਦਤ ਹੁੰਦੀ ਹੈ, ਉਹ ਰਾਤ ਸਮੇਂ ਆਪਣੇ ਜਿਹੜੇ ਵਾਲ ਹੁੰਦੇ ਹਨ ਉਹ ਖੋਲ੍ਹ ਕੇ ਸੌਂਦੇ ਹਨ। ਤੇ ਜਦੋਂ ਰਾਤ ਦਾ ਸਮਾਂ ਹੁੰਦਾ ਹੈ, ਜਦੋਂ ਅਸੀਂ ਸੁੱਤੇ ਹੁੰਦੇ ਹਾਂ, ਸਾਡੇ ਨੇੜੇ ਤੇੜੇ ਬਹੁਤ ਜ਼ਿਆਦੀਆਂ ਬੁਰੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ। ਉਹਨਾਂ ਦੇ ਅੰਦਰ ਇਹ ਨੈਗੇਟਿਵ ਐਨਰਜੀ ਫਿਰ ਭਰ ਜਾਂਦੀ ਹੈ ਤੇ ਬੁਰੀਆਂ ਸ਼ਕਤੀਆਂ ਦਾ ਵਾਸ ਹੋ ਜਾਂਦਾ ਹੈ। ਇਸ ਕਰਕੇ ਉਹ ਰਾਤ ਦੇ ਸਮੇਂ ਬਹੁਤ ਆਸਾਨੀ ਦੇ ਨਾਲ ਵਿਅਕਤੀ ਦੇ ਅੰਦਰ ਵਾਸ ਕਰ ਜਾਂਦੀਆਂ ਹਨ। ਇਸ ਕਰਕੇ ਸਾਨੂੰ ਹਮੇਸ਼ਾ ਰਾਤ ਨੂੰ ਸੌਣ ਦੇ ਸਮੇਂ ਕਦੇ ਵੀ ਆਪਣੇ ਵਾਲ ਜਿਹੜੇ ਹਨ ਖੁੱਲ੍ਹੇ ਨਹੀਂ ਛੱਡਣੇ ਚਾਹੀਦੇ, ਹਮੇਸ਼ਾ ਬੰਨ੍ਹ ਕੇ ਹੀ ਸੌਣਾ ਚਾਹੀਦਾ ਹੈ। ਤੇ ਇਸ ਦੇ ਨਾਲ ਨਾਲ ਹੁਣ ਅਸੀਂ ਤੁਹਾਨੂੰ ਇੱਕ ਕੰਘੀ ਦਾ ਛੋਟਾ ਜਿਹਾ ਸਿੰਪਲ ਜਿਹਾ ਉਪਾਅ ਦੱਸਣ ਵਾਲੇ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ, ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਉਸ ਦੇ ਨਾਲ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਨੇ ਜਾਦੂ ਟੂਣਾ ਟੋਟਕਾ ਕੀਤਾ ਹੋਇਆ ਸੀ ਜਾਂ ਫਿਰ ਕਾਲਾ ਜਾਦੂ, ਇਸ ਤਰ੍ਹਾਂ ਦੀਆਂ ਕੁਝ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਹਨ, ਤੇ ਉਸ ਚੀਜ਼ ਦਾ ਜਿੰਨਾ ਵੀ ਬੁਰਾ ਪ੍ਰਭਾਵ ਹੋਵੇਗਾ ਤੁਰੰਤ ਹੀ ਤੁਹਾਡੇ ਤੋਂ ਦੂਰ ਹੋ ਜਾਵੇਗਾ। ਤੇ ਜੇਕਰ ਤੁਹਾਡੇ ਉੱਪਰ ਕੁਝ ਮਾੜਾ ਕਰਨ ਦੇ ਬਾਰੇ ਕੋਈ ਸੋਚ ਵੀ ਰਿਹਾ ਹੈ ਤਾਂ ਉਹ ਤੁਹਾਡੇ ਉੱਪਰ ਬੇਸ਼ੱਕ ਕਿੰਨਾ ਵੀ ਬੁਰਾ ਕਿਉਂ ਨਾ ਕਰੀ ਜਾਵੇ, ਪਰ ਉਸ ਚੀਜ਼ ਦਾ ਮਾੜਾ ਪ੍ਰਭਾਵ ਤੁਹਾਡੇ ਉੱਪਰ ਭੁੱਲ ਕੇ ਵੀ ਨਹੀਂ ਪਵੇਗਾ। ਜਦੋਂ ਤੁਸੀਂ ਕੰਘੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਸੰਬੰਧੀ ਜਿੰਨੀਆਂ ਵੀ ਸਮੱਸਿਆਵਾਂ, ਮੁਸ਼ਕਿਲਾਂ ਹਨ ਉਹ ਦੂਰ ਹੋ ਜਾਣਗੀਆਂ, ਕਿਉਂਕਿ ਕੰਘੀ ਦੇ ਬਹੁਤ ਹੀ ਜ਼ਿਆਦਾ ਚਮਤਕਾਰੀ ਟੋਟਕੇ ਤੇ ਉਪਾਅ ਹੁੰਦੇ ਹਨ ਜਿਹੜੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਨੂੰ ਹੱਲ ਕਰ ਦਿੰਦੇ ਹਨ, ਦੂਰ ਕਰ ਦਿੰਦੇ ਹਨ। ਕੰਘੀ ਦਾ ਮਤਲਬ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਯੋਗਦਾਨ ਮੰਨਿਆ ਜਾਂਦਾ ਹੈ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਿਹੜੇ ਦਿਨ ਤੇ ਕਿਹੜੇ ਸਮੇਂ, ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ ਜੀ। ਇਸ ਲਈ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਇੱਦਾਂ ਦੇ ਉਪਾਅ ਤੁਹਾਡੇ ਲਈ ਅਸੀਂ ਹਰ ਰੋਜ਼ ਲੈ ਕੇ ਆ ਸਕੀਏ।
ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ? ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਵਰਤੀ ਗਈ ਪੁਰਾਣੀ ਕੰਘੀ ਪਈ ਹੋਵੇਗੀ, ਉਸ ਨੂੰ ਤੁਸੀਂ ਲੈ ਕੇ ਸ਼ਨੀਵਾਰ ਦੇ ਦਿਨ, ਸਮਾਂ ਕੋਈ ਵੀ ਹੋ ਸਕਦਾ ਹੈ, ਸਵੇਰੇ ਵੀ ਕਰ ਸਕਦੇ ਹੋ, ਦੁਪਹਿਰ, ਸ਼ਾਮ, ਜਦੋਂ ਵੀ ਸ਼ਨੀਵਾਰ ਵਾਲੇ ਦਿਨ ਤੁਹਾਨੂੰ ਸਮਾਂ ਮਿਲਦਾ ਹੈ, ਉਸੇ ਹੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਤੁਸੀਂ ਕੰਘੀ ਲੈ ਕੇ ਆਉਣੀ ਹੈ। ਆਪਣੀ ਪੁਰਾਣੀ ਕੰਘੀ ਨੂੰ ਲੈ ਕੇ ਸ਼ਨੀਵਾਰ ਵਾਲੇ ਦਿਨ ਕਿਸੇ ਵੀ ਸਮੇਂ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਜਿੱਥੇ ਵਿੱਚ ਰਸਤਾ ਹੋਵੇਗਾ ਉੱਥੇ ਤੁਸੀਂ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਕੰਘੀ ਨੂੰ ਸੁੱਟ ਕੇ ਆ ਜਾਣਾ ਹੈ। ਸਿਰਫ ਇੰਨਾ ਹੀ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਕਈ ਲੋਕ ਇਸ ਤਰ੍ਹਾਂ ਵੀ ਆਖ ਦਿੰਦੇ ਹਨ ਕਿ ਸਾਡੇ ਨੇੜੇ ਤਾਂ ਕੋਈ ਚੌਰਾਹਾ ਹੀ ਨਹੀਂ ਹੈਗਾ। ਚੌਰਾਹਾ ਤਾਂ ਤੁਸੀਂ ਜਾਣਦੇ ਹੋ ਕਿ ਜਿਸ ਰਸਤੇ ਨੂੰ ਚਾਰ ਰਸਤੇ ਨਿਕਲਦੇ ਹੋਣ, ਉਸ ਨੂੰ ਚੌਰਾਹਾ ਜਾਂ ਚੌਰਸਤਾ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਫਿਰ ਵੀ ਜੇਕਰ ਤੁਹਾਡੇ ਘਰ ਦੇ ਨੇੜੇ ਤੇੜੇ ਕਿਤੇ ਵੀ ਚੌਰਸਤਾ ਨਹੀਂ ਹੈਗਾ, ਤਾਂ ਤੁਸੀਂ ਆਪਣੇ ਘਰ ਦੇ ਨੇੜੇ ਆਸ-ਪਾਸ ਕੋਈ ਨਦੀ ਜਾਂ ਨਹਿਰ ਤਾਂ ਹੋਵੇਗੀ ਜਾਂ ਕੋਈ ਨਾਲਾ ਵਗੈਰਾ ਹੋਵੇਗਾ ਜਿੱਥੇ ਸਾਫ਼ ਸੁਥਰਾ ਪਾਣੀ ਵਹਿੰਦਾ ਹੋਵੇਗਾ। ਉਸ ਚੱਲਦੇ ਹੋਏ ਪਾਣੀ ਦੇ ਵਿੱਚ ਆਪਣੀ ਜਿਹੜੀ ਪੁਰਾਣੀ ਕੰਘੀ ਹੋਵੇਗੀ ਉਸ ਨੂੰ ਜਲ ਪ੍ਰਵਾਹ ਕਰ ਦੇਣਾ ਹੈ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਪਾਣੀ ਵਿੱਚ ਸੁੱਟ ਕੇ ਆਉਣੀ ਹੈ। ਕਈ ਵਾਰ ਅਸੀਂ ਖੜ੍ਹੇ ਹੋਏ ਪਾਣੀ ਵਿੱਚ ਹੀ ਸੁੱਟ ਆਉਂਦੇ ਹਾਂ। ਆਪਾਂ ਚੱਲਦੇ ਹੋਏ ਪਾਣੀ ਦੇ ਵਿੱਚ ਹੀ ਕੰਘੀ ਸੁੱਟ ਕੇ ਆਉਣੀ ਹੈ, ਉਸ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦੇਣੀ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਚਾਹੇ ਤੁਸੀਂ ਰਸਤੇ ਦੇ ਵਿੱਚ ਕੰਘੀ ਨੂੰ ਚੱਲ ਕੇ ਸੁੱਟ ਆਓ ਤੇ ਜਾਂ ਫਿਰ ਚੱਲਦੇ ਹੋਏ ਪਾਣੀ ਦੇ ਵਿੱਚ ਸੁੱਟ ਕੇ ਆ ਸਕਦੇ ਹੋ। ਜਦੋਂ ਤੁਸੀਂ ਆਪਣੇ ਘਰ ਤੋਂ ਜਾਣਾ ਹੈ, ਤੁਸੀਂ ਜਾਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਦੇ ਕੋਲ ਨਹੀਂ ਰੁਕਣਾ, ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਤੁਸੀਂ ਆਉਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਕੋਲ ਨਹੀਂ ਰੁਕਣਾ ਤੇ ਨਾ ਹੀ ਕੋਈ ਗੱਲਬਾਤ ਕਰਨੀ ਹੈ। ਇਸੇ ਤਰੀਕੇ ਨਾਲ ਜਦੋਂ ਤੁਸੀਂ ਇਸ ਕੰਘੀ ਨੂੰ ਚਾਹੇ ਚੁਰਸਤੇ ਵਿੱਚ ਸੁੱਟ ਕੇ ਆਏ ਹੋ, ਤੁਸੀਂ ਇਹ ਉਪਾਅ ਕਰੋਗੇ, ਚਾਹੇ ਪਾਣੀ ਚੱਲਦੇ ਹੋਏ ਵਿੱਚ ਜਲ ਪ੍ਰਵਾਹ ਕਰਕੇ ਆਏ ਹੋ, ਇਹ ਉਪਾਅ ਕਰਦੇ ਹੋ, ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਉੱਪਰ ਕਿਸੇ ਦਾ ਵੀ ਕੁਝ ਕੀਤਾ ਕਰਾਇਆ ਹੋਵੇਗਾ, ਕਿਸੇ ਨੇ ਤੁਹਾਡੇ ਉੱਪਰ ਕੋਈ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਣਗੀਆਂ, ਉਹ ਤੁਰੰਤ ਹੀ ਤੁਹਾਡੇ ਤੋਂ ਦੂਰ ਹੋ ਜਾਣਗੀਆਂ। ਤੇ ਜਾਂ ਫਿਰ ਕਈ ਵਾਰ ਕੀ ਹੁੰਦਾ ਹੈ ਕਿ ਕੁਝ ਤੁਸੀਂ ਆਪਣੇ ਉੱਪਰ ਕਰਨ ਕਰਵਾਉਣ ਦੇ ਲਈ ਕੋਈ ਸੋਚ ਰਿਹਾ ਹੁੰਦਾ ਹੈ, ਪਰ ਜੇਕਰ ਤੁਹਾਡੇ ਬਾਰੇ ਕੋਈ ਮਾੜਾ ਸੋਚ ਵੀ ਰਿਹਾ ਹੁੰਦਾ ਹੈ ਤਾਂ ਸਾਡੇ ਉੱਪਰ ਉਸ ਚੀਜ਼ ਦਾ ਫਿਰ ਬੁਰਾ ਅਸਰ ਨਹੀਂ ਪਵੇਗਾ। ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਤੁਹਾਡਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਇਸੇ ਤਰ੍ਹਾਂ ਹੀ ਤੁਹਾਡੇ ਉੱਪਰ ਕੀਤੇ ਕਰਾਏ ਦਾ ਅਸਰ ਦਿਨੋਂ ਦਿਨ ਇਸ ਉਪਾਅ ਨੂੰ ਕਰਨ ਦੇ ਨਾਲ ਘਟਦਾ ਹੋਇਆ ਨਜ਼ਰ ਆਵੇਗਾ। ਇੱਕ ਦੂਸਰੀ ਗੱਲ ਕਿ ਕੋਈ ਤੁਹਾਡੇ ਉੱਪਰ ਕੁਝ ਵੀ ਕਰਵਾ ਨਹੀਂ ਸਕੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਇੰਨਾ ਆਵੇਗਾ ਕਿ ਤੁਸੀਂ ਖੁਦ ਸੋਚ ਕੇ ਹੈਰਾਨ ਹੋ ਜਾਓਗੇ।
ਤੁਹਾਡੇ ਕਾਰੋਬਾਰ ਵਿੱਚ ਤਰੱਕੀ ਹੋ ਜਾਵੇਗੀ। ਜਿਹੜਾ ਵੀ ਕੰਮ ਤੁਸੀਂ ਕਰਦੇ ਹੋਵੋਗੇ ਉਹ ਤੁਹਾਡਾ ਚੰਗੇ ਤਰੀਕੇ ਨਾਲ ਚੱਲ ਪਵੇਗਾ ਤੇ ਤੁਹਾਡੇ ਘਰ ਵਿੱਚ ਇਸੇ ਤਰੀਕੇ ਨਾਲ ਖੁਸ਼ਨੁਮਾ ਮਾਹੌਲ ਬਣ ਜਾਵੇਗਾ। ਇਸੇ ਤਰ੍ਹਾਂ ਹੀ ਜਦੋਂ ਤੁਸੀਂ ਆਪਣੀ ਪੁਰਾਣੀ ਕੰਘੀ ਦੇ ਨਾਲ ਇਸ ਉਪਾਅ ਨੂੰ ਕਰ ਲੈਣਾ ਹੈ, ਕੰਘੀ ਨੂੰ ਸੁੱਟ ਦੇਣਾ ਹੈ ਤੇ ਉਸ ਤੋਂ ਬਾਅਦ ਵਿੱਚ ਕੀ ਕਰਨਾ ਹੈ, ਜਿਹੜੀ ਆਪਣੀ ਵਰਤੋਂ ਦੇ ਲਈ ਤੁਸੀਂ ਨਵੀਂ ਕੰਘੀ ਲੈ ਕੇ ਆਉਣੀ ਹੈ ਬਾਜ਼ਾਰ ਤੋਂ, ਕਿਤਿਓਂ ਵੀ ਲੈ ਕੇ ਆ ਸਕਦੇ ਹੋ, ਤਾਂ ਕੰਘੀ ਨੂੰ ਲੈਣ ਸਮੇਂ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਉਹ ਕੰਘੀ ਜਿਹੜੀ ਹੈ ਚਿੱਟੇ ਰੰਗ ਦੀ ਹੀ ਤੁਸੀਂ ਲੈ ਕੇ ਆ ਸਕਦੇ ਹੋ, ਕਿਉਂਕਿ ਚਿੱਟੇ ਰੰਗ ਦੇ ਉੱਪਰ ਖਾਸ ਕਰਕੇ ਕੋਈ ਵੀ ਜਾਦੂ ਟੂਣਾ ਜਲਦੀ ਅਸਰ ਨਹੀਂ ਕਰਦਾ, ਬਹੁਤ ਹੀ ਜ਼ਿਆਦਾ ਘੱਟ ਚਾਂਸ ਹੁੰਦੇ ਹਨ। ਚਿੱਟੇ ਰੰਗ ਦੀ ਕੰਘੀ ਦੇ ਉੱਪਰ ਕੋਈ ਜਾਦੂ ਟੂਣਾ ਅਸਰ ਨਾ ਕਰੇ ਤੇ ਨਾ ਹੀ ਕਿਸੇ ਦਾ ਸਾਡੇ ਤੇ ਬੁਰਾ ਪ੍ਰਭਾਵ ਪੈ ਸਕਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਇੱਕ ਸਿੰਪਲ ਜਿਹਾ ਹੋਰ ਉਪਾਅ ਦੱਸ ਦਿੰਦੇ ਹਾਂ। ਜੇਕਰ ਤੁਸੀਂ ਇੱਕ ਚਾਂਦੀ ਦੀ ਕੰਘੀ ਬਣਵਾ ਸਕਦੇ ਹੋ, ਬਿਲਕੁਲ ਛੋਟੀ ਜਿਹੀ ਘੱਟ ਪੈਸਿਆਂ ਦੇ ਵਿੱਚ ਬਣ ਜਾਵੇਗੀ। ਜੇਕਰ ਤੁਸੀਂ ਬਣਵਾ ਸਕਦੇ ਹੋ ਤਾਂ ਚਾਂਦੀ ਦੀ ਕੰਘੀ ਨੂੰ ਬਣਵਾ ਕੇ ਜਿਹੜਾ ਤੁਹਾਡਾ ਪਰਸ ਹੈ ਉਸ ਦੇ ਵਿੱਚ ਤੁਸੀਂ ਰੱਖ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਪੈਸੇ ਪਾ ਕੇ ਰੱਖਦੇ ਹੋ, ਹਮੇਸ਼ਾ ਤੁਹਾਡੇ ਕੋਲ ਪਈ ਰਹੇਗੀ। ਉਸ ਪਰਸ ਦੇ ਵਿੱਚ ਇੱਕ ਛੋਟੀ ਜਿਹੀ ਕੰਘੀ ਨੂੰ ਬਣਵਾ ਕੇ ਤੁਸੀਂ ਜ਼ਰੂਰ ਰੱਖੋ। ਇਹ ਬੜਾ ਹੀ ਸਿੰਪਲ ਜਿਹਾ ਉਪਾਅ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਜ਼ਿਆਦਾ ਪੈਸਾ ਆਉਣ ਵਾਲਾ ਹੈ, ਤੁਸੀਂ ਖੁਦ ਵੇਖ ਕੇ ਹੈਰਾਨ ਹੋ ਜਾਓਗੇ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਇੱਕ ਛੋਟਾ ਜਿਹਾ ਕੰਘੀ ਦੇ ਨਾਲ ਕੀਤਾ ਜਾਣ ਵਾਲਾ ਉਪਾਅ, ਜੋ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ। ਇਹ ਉਪਾਅ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਇਹ ਜਿਹੜੇ ਉਪਾਅ ਹੁੰਦੇ ਹਨ ਬੜੇ ਹੀ ਸਿੰਪਲ ਹੁੰਦੇ ਹਨ ਤੇ ਸਾਡੇ ਘਰ ਵਿੱਚ ਹੀ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਦੇ ਹੁੰਦੇ ਹਨ, ਕੋਈ ਇਸ ਦਾ ਜ਼ਿਆਦਾ ਖਰਚ ਨਹੀਂ ਹੁੰਦਾ। ਇਸ ਉਪਾਅ ਨੂੰ ਤੁਸੀਂ ਕਰਕੇ ਵੇਖ ਲੈਣਾ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੇ ਚਮਤਕਾਰੀ ਫਾਇਦੇ ਹਨ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।